ਪਰਮ ਸਤਿਕਾਰਯੋਗ ਰੱਬ ਵਰਗੇ ਦਰਸ਼ਕੋ ਤੇ ਸਰੋਤਿਓ, ਤੁਸੀਂ ਸੁਣ ਰਹੇ ਹੈ ਕਿੱਸਾ ਜਾਨੀ ਚੋਰ ਤੇ ਰਾਜਾ ਨਰ ਸੁਲਤਾਨ ਦਾ ਸੱਤਵਾਂ ਹਿੱਸਾ। ਜਿਸ ਵੇਲੇ ਜਾਨੀ ਤੇ ਸੁਲਤਾਨ ਨੇ ਜਾ ਕੇ ਚਾਚੇ ਕੇਸੋ ਰਾਏ ਨੂੰ ਦੱਸਿਆ ਵੀ ਇਸ ਤਰ੍ਹਾਂ ਕਰਕੇ ਜਾਨੀ ਦੇ ਭਾਣਜੇ ਦੀ ਸ਼ਾਦੀ ਹੈ ਤੇ ਆਪਾਂ ਛੱਕ ਲੈ ਕੇ ਚੱਲਣਾ ਹੈ। ਕੇਸੋ ਰਾਏ ਨੇ ਦੋਹਾਂ ਦੇ ਮੋਢੇ ਥਾਪੜੇ, ਕਹਿੰਦਾ ਠੀਕ ਹੈ, ਧੂਮ ਧਾਮ ਨਾਲ ਚੱਲੋ, ਨਾਲੇ ਬੀਬੀ ਮਾਰਵਾੜ ਨੂੰ ਚਿੱਠੀ ਲਿਖ ਦਿਓ, ਉਹ ਵੀ ਵਿਆਹ ਤੇ ਆਉਣ। ਤੇ ਜਿਵੇਂ ਚਿੱਠੀ ਲਿਖਣ ਲੱਗੇ ਆ, ਆਓ ਸੁਣੀਏ। ਖਤ ਲਿਖ ਦੇ ਅਜਮੇਰ ਕੋ ਮਾਰਵਾੜ ਦੀ ਵੱਲ, ਬੈਠੋ ਨਾਲ ਪ੍ਰੇਮ ਦੇ ਸੁਣੋ ਹਮਾਰੀ ਗੱਲ। ਹੋ ਮਾਰਵਾੜ ਤਾਈਂ ਲਿਖਦੇ ਹੈ ਖਤ ਨੂੰ, ਮੰਨ ਲੈ ਤੂੰ ਭੈਣ ਸਾਡੀ ਰਾਮ ਸੱਤ ਨੂੰ। ਮਾਰਵਾੜ ਤਾਈਂ ਲਿਖਦੇ ਹੈ ਖਤ ਨੂੰ, ਮੰਨ ਲੈ ਤੂੰ ਭੈਣ ਸਾਡੀ ਰਾਮ ਸੱਤ ਨੂੰ। ਸਾਡੇ ਵਿੱਚ ਭੈਣ ਤੂੰ ਸਿਆਣੀ ਬੀਬੀਏ, ਸ਼ੱਕ ਜਾਨੀ ਭੈਣ ਦੀ ਲਿਜਾਣੀ ਬੀਬੀਏ। ਹੋ ਸ਼ੱਕ ਜਾਨੀ ਭੈਣ ਦੀ ਲਿਜਾਣੀ ਬੀਬੀਏ। ਹੋ ਜਾਵਣਾ ਸਮਰਗੜ੍ਹ ਕਰ ਤਿਆਰੀ ਨੂੰ, ਬਈ ਜਾਵਣਾ ਸਮਰਗੜ੍ਹ ਕਰ ਤਿਆਰੀ ਨੂੰ, ਤੂੰ ਵੀ ਆ ਜਾ ਛੇਤੀ ਬੰਨ੍ਹ ਕੇ ਤਿਆਰੀ ਨੂੰ। ਜਾਵਣਾ ਸਮਰਗੜ੍ਹ ਕਰ ਤਿਆਰੀ ਨੂੰ, ਤੂੰ ਵੀ ਆ ਜਾ ਛੇਤੀ ਮੰਨ ਕੇ ਹਮਾਰੀ ਨੂੰ। ਦੇਰ ਦਾ ਨਾ ਕੰਮ ਕੋਈ ਜਾਣੀ ਬੀਬੀਏ, ਸ਼ੱਕ ਜਾਨੀ ਭੈਣ ਦੀ ਲਿਜਾਣੀ ਬੀਬੀਏ। ਹੋ ਸ਼ੱਕ ਜਾਨੀ ਭੈਣ ਦੀ ਲਿਜਾਣੀ ਬੀਬੀਏ। ਤੈਥੋਂ ਜਿਹੜਾ ਸਰੇ ਲਿਆਵੀਂ ਛੋਟੀ ਭੈਣ ਨੂੰ, ਇਸ ਵਿੱਚ ਬਾਤ ਨਾ ਹਮਾਰੀ ਕਹਿਣ ਨੂੰ। ਸੱਕੀ ਭੈਣ ਆਪਣੀ ਪਛਾਣੀ ਬੀਬੀਏ, ਸ਼ੱਕ ਜਾਨੀ ਭੈਣ ਦੀ ਲਿਜਾਣੀ ਬੀਬੀਏ। ਹੋ ਸ਼ੱਕ ਜਾਨੀ ਭੈਣ ਦੀ ਲਿਜਾਣੀ ਬੀਬੀਏ। ਸਾਕ ਨਾਤਾ ਸੋਈ ਪ੍ਰੇਮ ਨਾਲ ਵਰਤੇ, ਆ ਜੀਂ ਇੰਤਜ਼ਾਮ ਕਰਕੇ ਤੇ ਘਰ ਤੇ। ਦੇਖੀਂ ਬਣ ਬਹਿ ਜੀਂ ਨਾ ਨਿਆਣੀ ਬੀਬੀਏ, ਸ਼ੱਕ ਜਾਨੀ ਭੈਣ ਦੀ ਲਿਜਾਣੀ ਬੀਬੀਏ। ਹੋ ਸ਼ੱਕ ਜਾਨੀ ਭੈਣ ਦੀ ਲਿਜਾਣੀ ਬੀਬੀਏ। ਹੋ ਜੈਸਾ ਤੈਨੂੰ ਦੁੱਖ ਵੈਸਾ ਦੁੱਖ ਉਸ ਨੂੰ, ਜੈਸਾ ਤੈਨੂੰ ਦੁੱਖ ਵੈਸਾ ਦੁੱਖ ਉਸ ਨੂੰ, ਇਹਦੇ ਵਿੱਚ ਕਿਹਨੂੰ ਦੇਈਏ ਜੀ ਹੁਣ ਦੋਸ਼ ਨੂੰ।
ਬੈਠੀ ਹੈ ਵਿਚਾਰੀ ਹੋਣ ਤਾਣੀ ਬੀਬੀਏ, ਸ਼ੱਕ ਜਾਨੀ ਭੈਣ ਦੀ ਲਿਜਾਣੀ ਬੀਬੀਏ, ਸ਼ੱਕ ਜਾਨੀ ਭੈਣ ਦੀ ਲਿਜਾਣੀ ਬੀਬੀਏ। ਹੋ ਜੈਸਾ ਤੈਨੂੰ ਦੁੱਖ ਵੈਸਾ ਦੁੱਖ ਉਸ ਨੂੰ, ਇਹਦੇ ਵਿੱਚ ਕਿਹਨੂੰ ਦੇ ਦਈਏ ਜੀ ਦੋਸ਼ ਨੂੰ। ਬੈਠੀ ਹੈ ਵਿਚਾਰੀ ਹੋ ਨਿਤਾਣੀ ਬੀਬੀਏ, ਸ਼ੱਕ ਜਾਨੀ ਭੈਣ ਦੀ ਲਿਜਾਣੀ ਬੀਬੀਏ, ਸ਼ੱਕ ਜਾਨੀ ਭੈਣ ਦੀ ਲਿਜਾਣੀ ਬੀਬੀਏ। ਉਹ ਭੈਰੋਂ ਗੜ੍ਹ ਤੋਂ ਵੀ ਉੱਥੇ ਸ਼ੱਕ ਆਉਣੀ ਐ, ਆਪਾਂ ਨੇ ਵੀ ਚੱਲ ਇੱਧਰੋਂ ਪਹੁੰਚਾਉਣੀ ਐ। ਹੋਰ ਨਾ ਕਿਸ਼ੋਰ ਸਮਝਾਣੀ ਬੀਬੀਏ, ਸ਼ੱਕ ਜਾਨੀ ਭੈਣ ਦੀ ਲਿਜਾਣੀ ਬੀਬੀਏ, ਸ਼ੱਕ ਜਾਨੀ ਭੈਣ ਦੀ ਲਿਜਾਣੀ ਬੀਬੀਏ। ਹੋ ਚਿੱਠੀ ਤਾਈਂ ਤੋਰਿਆ ਮਾਰਵਾੜ ਦੀ ਓਰ, ਪਹੁੰਚ ਗਿਆ ਅਜਮੇਰ ਮੇ ਮੁਖ ਸੇ ਕਹੇ ਕਿਸ਼ੋਰ। ਚਿੱਠੀ ਜਦੋਂ ਪਹੁੰਚੀ ਕੋਲ ਮਾਰਵਾੜ ਕੇ, ਗੌਰ ਨਾਲ ਪੜ੍ਹੇ ਅੱਖੀਆਂ ਉਘਾੜ ਕੇ। ਚਿੱਠੀ ਜਦੋਂ ਪਹੁੰਚੀ ਕੋਲ ਮਾਰਵਾੜ ਕੇ, ਗੌਰ ਨਾਲ ਪੜ੍ਹੇ ਅੱਖੀਆਂ ਉਘਾੜ ਕੇ। ਖੁਸ਼ੀਆਂ ਮੈਂ ਆਂਸੂ ਬਰਸਾਉਣ ਲੱਗ ਪਈ, ਜਾਨੀ ਦੇ ਗੁਣਾਂ ਨੂੰ ਬੈਠੀ ਗਾਉਣ ਲੱਗ ਪਈ। ਹੋ ਜਾਨੀ ਦੇ ਗੁਣਾਂ ਨੂੰ ਬੈਠੀ ਗਾਉਣ ਲੱਗ ਪਈ। ਆਖਦੀ ਭਰਾਵਾਂ ਦੀ ਮਿਹਰਬਾਨੀ ਐ, ਉਹਨਾਂ ਜੈਸਾ ਕਿਹੜਾ ਦੁਨੀਆ ਤੇ ਦਾਨੀ ਐ। ਆਸਰੇ ਜਿਨ੍ਹਾਂ ਦੇ ਸੁੱਖ ਪਾਉਣ ਲੱਗ ਪਈ, ਜਾਨੀ ਦੇ ਗੁਣਾਂ ਨੂੰ ਬੈਠੀ ਗਾਉਣ ਲੱਗ ਪਈ। ਹੋ ਜਾਨੀ ਦੇ ਗੁਣਾਂ ਨੂੰ ਬੈਠੀ ਗਾਉਣ ਲੱਗ ਪਈ। ਉਸੇ ਵੇਲੇ ਪਾਸ ਪਤੀ ਨੂੰ ਬੁਲਾਇਆ ਐ, ਕਰ ਸਤਿਕਾਰ ਢੋਲ ਨੂੰ ਬਿਠਾਇਆ ਏ। ਉਹ ਚਿੱਠੀ ਆਈ ਭਾਈ ਦੀ ਦਿਖਾਉਣ ਲੱਗ ਪਈ, ਜਾਨੀ ਦੇ ਗੁਣਾਂ ਨੂੰ ਬੈਠੀ ਗਾਉਣ ਲੱਗ ਪਈ, ਜਾਨੀ ਦੇ ਗੁਣਾਂ ਨੂੰ ਬੈਠੀ ਗਾਉਣ ਲੱਗ ਪਈ। ਮੇਰੀ ਛੋਟੀ ਭੈਣ ਦੀ ਲਿਜਾਣੀ ਸ਼ੱਕ ਲੈ, ਤੇਰਾ ਮੇਰਾ ਜਾਣ ਦਾ ਜ਼ਰੂਰੀ ਹੱਕ ਲੈ। ਰਾਜਨੀਤੀ ਨਾਲ ਸਮਝਾਉਣ ਲੱਗ ਪਈ, ਜਾਨੀ ਦੇ ਗੁਣਾਂ ਨੂੰ ਬੈਠੀ ਗਾਉਣ ਲੱਗ ਪਈ। ਹੋ ਜਾਨੀ ਦੇ ਗੁਣਾਂ ਨੂੰ ਬੈਠੀ ਗਾਉਣ ਲੱਗ ਪਈ। ਸੱਦਿਆ ਭਰਾਵਾਂ ਨੇ ਅਦਬ ਨਾਲ ਜੀ, ਕਰ ਲੋ ਤਿਆਰੀ ਹੁਣ ਤਤਕਾਲ ਜੀ। ਨਾਲੇ ਦਿਲੋਂ ਰਾਮ ਨੂੰ ਧਿਆਉਣ ਲੱਗ ਪਈ, ਜਾਨੀ ਦੇ ਗੁਣਾਂ ਨੂੰ ਬੈਠੀ ਗਾਉਣ ਲੱਗ ਪਈ। ਓਏ ਉੱਠ ਖੜੀ ਇੰਨੀ ਗੱਲ ਸਮਝਾ ਕੇ ਤੇ, ਉੱਠ ਖੜ੍ਹੀ ਇੰਨੀ ਗੱਲ ਸਮਝਾ ਕੇ ਤੇ, ਆਪ ਕਰੇ ਤਿਆਰੀ ਨੂੰ ਤੁਰਤ ਜਾ ਕੇ ਤੇ। ਬੋਰੀਆਂ 'ਚ ਮਾਲ ਕੋ ਭਰਾਉਣ ਲੱਗ ਪਈ, ਜਾਨੀ ਦੇ ਗੁਣਾਂ ਨੂੰ ਬੈਠੀ ਗਾਉਣ ਲੱਗ ਪਈ। ਭਰਿਆ ਸਮਾਨ ਸਾਰਾ ਦੇਣ ਲੈਣ ਦਾ, ਕਹਿੰਦੀ ਵੇਲਾ ਕਿਹੜਾ ਹੋ ਮਲਾਪ ਭੈਣ ਦਾ। ਦਾਨ ਕੋ ਕਿਸ਼ੋਰ ਵਰਤਾਉਣ ਲੱਗ ਪਈ, ਜਾਨੀ ਦੇ ਗੁਣਾਂ ਨੂੰ ਬੈਠੀ ਗਾਉਣ ਲੱਗ ਪਈ। ਹੋ ਦਾਨ ਕੋ ਕਿਸ਼ੋਰ ਵਰਤਾਉਣ ਲੱਗ ਪਈ, ਜਾਨੀ ਦੇ ਗੁਣਾਂ ਨੂੰ ਬੈਠੀ ਗਾਉਣ ਲੱਗ ਪਈ।